ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjhboutique ਦੇ ਉੱਪਰ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਨ੍ਹਾਂ ਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਤੁਹਾਨੂੰ ਸਾਡੇ ਸੂਟ ਨੇ ਜਿਹੜੇ ਉਹ ਕਿਵੇਂ ਦੇ ਲੱਗੇ। ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ Printed ਸੂਟ। ਇਹ ਜਿਹੜੇ Printed ਸੂਟ ਨੇ, ਇਹ ਸਾਰੇ ਮੈਚਿੰਗਸ ਰਹਿਣਗੀਆਂ, ਵਿੱਚ ਕੁਝ ਆਲ ਓਵਰ ਵੀ ਹੋਣਗੇ। ਜਿਹੜੀ ਪ੍ਰਾਈਸ ਉਹ ਆਪਾਂ ਨਾਲ ਨਾਲ ਦੱਸਦੇ ਰਵਾਂਗੇ। ਠੀਕ ਹੈ ਜੀ, ਜਿਹੜੀ ਪ੍ਰਾਈਸ ਰੇਂਜ ਇਹਨਾਂ ਦੀ ਉਹ ਅਲੱਗ-ਅਲੱਗ ਹੋਏਗੀ। ਮੈਕਸਿਮਮ ਪ੍ਰਾਈਸ ਹੈ ਜਿਹੜਾ ਉਹ 1000 ਤੱਕ ਦਾ ਹੋਊਗਾ ਔਰ ਮਿਨੀਮਮ ਪ੍ਰਾਈਸ ਹੈ ਜਿਹੜਾ ਉਹ 750 ਤੱਕ ਦਾ ਹੋਏਗਾ। ਠੀਕ ਹੈ ਜੀ, ਬਾਕੀ ਜੇ ਕੁਝ ਵਿੱਚ ਅਲੱਗ ਦੇ ਸੂਟ ਆਏ ਤਾਂ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ। ਸਭ ਤੋਂ ਫਸਟ ਤੇ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜਿਹੜਾ ਕਿ ਇਦਾਂ ਇਹਦੀ ਬਾਟਮ ਰਹੂਗੀ ਨੈਗੇਟਿਵ ਪ੍ਰਿੰਟ ਦੀ, ਬਾਟਮ ਦੇ ਵਿੱਚ ਵੀ ਪ੍ਰਿੰਟ ਹੋਇਆ ਹੋਇਆ। ਇਹ ਵਾਲੀ ਜਿਵੇਂ ਕਿ ਤੁਸੀਂ ਮੈਚਿੰਗ ਹੈ ਜਿਹੜੀ ਜਦੋਂ ਸਟਿਚਿੰਗ ਵੇਲੇ ਕਾਫੀ ਤਰ੍ਹਾਂ ਦੇ ਇਹਦੇ ਤੇ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ, ਬਾਟਮ ਦੇ ਉੱਪਰ ਪੇਂਟ ਕਰਵਾ ਸਕਦੇ ਹੋ ਜਾਂ ਮਸ਼ੀਨ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ, ਹਨਾ। ਥੋੜਾ ਜਿਹਾ ਬਾਟਮ ਦਾ ਸਟੱਫ ਲੈ ਕੇ ਜਿਹੜਾ ਇਹਦੀ ਸ਼ਰਟ ਦੇ ਉੱਪਰ ਵੀ ਪੈਚ ਲਗਾ ਕੇ ਉੱਦਾਂ ਵੀ ਵਰਕ ਕਰਾ ਸਕਦੇ ਹੋ ਹਲਕਾ ਫੁਲਕਾ ਜਿਹਾ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ ਉਹ ਰਹੂਗੀ 750। ਇਹਦੇ ਵਿੱਚ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ। ਸੇਮ ਪ੍ਰਿੰਟ ਦੇ ਵਿੱਚ ਇੱਕ ਤੁਹਾਨੂੰ ਮਿਲ ਜੂਗਾ ਇਹ ਮਹਿੰਦੀ ਕਲਰ। ਵੀਡੀਓ ਆਪਾਂ ਲਾਈਟ ਦੇ ਵਿੱਚ ਬਣਾ ਰਹੇ ਹਾਂ, ਹੋ ਸਕਦਾ ਕਲਰ ਜਿਹੜੇ ਪ੍ਰੋਪਰ ਨਾ ਆਉਂਦੇ ਹੋਣ ਤੁਹਾਡੇ ਕੋਲੇ, ਬਾਕੀ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ। ਇਹ ਹੈਗਾ ਗਾਜਰੀ ਜਿਹਾ ਸ਼ੇਡ ਹੈ, ਇਹ ਵੀ ਸ਼ੇਡ ਬਹੁਤ ਪਿਆਰਾ ਹੈ। ਇਹਦੇ ਵਿੱਚ ਇਹ ਤੁਹਾਨੂੰ ਇਹ ਤਿੰਨ ਕਲਰ ਮਿਲਣਗੇ। ਠੀਕ ਹੈ ਜੀ, ਕਾਟਨ ਦਾ ਸਟੱਫ ਰਹੂਗਾ, ਏਕੇ ਬ੍ਰਾਂਡ ਦੀ ਇਹ ਪ੍ਰਿੰਸੈਸ ਕਲੈਕਸ਼ਨ ਹੈ ਜਿਹੜੀ ਉਹ ਰਹੂਗੀ। ਨੈਕਸਟ ਹੈਗਾ ਆਪਣੇ ਕੋਲ ਇਹ ਵਾਲਾ ਪ੍ਰਿੰਟ, ਇਹ ਵੀ ਕਾਟਨ ਦੇ ਵਿੱਚ ਹੀ ਰਹੂਗਾ। ਇਹਦੇ ਵੀ ਬਾਟਮ ਦੇ ਉੱਪਰ ਹੈ ਜਿਹੜਾ ਉਹ ਨੈਗੇਟਿਵ ਪ੍ਰਿੰਟ ਹੈ। ਪ੍ਰਾਈਸ ਰੇਂਜ ਇਹਦੀ ਵੀ ਸੇਮ ਰਹੂਗੀ 750। ਠੀਕ ਹੈ ਜੀ, ਫਰੋਜ਼ੀ ਜਿਹਾ ਸ਼ੇਡ ਹੈ ਇਹ। ਇਹਦੇ ਵਿੱਚ ਇੱਕ ਆਪਣੇ ਕੋਲ ਇਹ ਵਾਲਾ ਕਲਰ ਹੈ। ਬਹੁਤ ਹੀ ਸੋਹਣੀ ਮੈਚਿੰਗ ਹੈ ਵੀ। ਕਾਟਨ ਹੈ ਜਿਹੜੀ ਪੂਰੀ ਵਧੀਆ ਰਹੂਗੀ ਇਹ। ਨੈਕਸਟ ਇਹ ਆਪਣੇ ਕੋਲ ਲਵਲੀਨ ਬ੍ਰਾਂਡ ਹੈ।
ਲਵਲੀਨ ਬ੍ਰਾਂਡ ਦੀ ਜਿਹੜੀ ਇਹ ਸ਼ਰਟ ਰਹੂਗੀ ਤੇ ਇਹਦੇ ਨਾਲ ਇਦਾਂ ਹੀ ਮੈਚਿੰਗ ਹੈ ਜਿਹੜੀ ਬਾਟਮ ਰਹੂਗੀ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ, ਉਹ 900 ਰਹੂਗੀ। ਠੀਕ ਹੈ ਜੀ। ਨੈਕਸਟ ਆਪਾਂ ਤੁਹਾਨੂੰ ਇੱਕ ਇਹ ਆਲ ਓਵਰ ਸੂਟ ਦਿਖਾਉਣੇ ਆ। ਬਿਲਕੁਲ ਨਿਊ ਸਟੱਫ ਆਇਆ ਇਸ ਵਾਰੀ। ਸਟੱਫ ਤੁਸੀਂ ਨੇੜੇ ਤੋਂ ਦੇਖ ਲਓ। ਇਦਾਂ ਦੇ ਵਿੱਚ ਇਹ ਲਾਈਨਸ ਬਣੀਆਂ ਨੇ, ਖਾਦੀ ਜੀ ਵਾਂਗੂ ਸਟੱਫ ਹੈ ਇਹ। ਖਾਦੀ ਵੀ ਨਹੀਂ ਹੈਗਾ ਪ੍ਰੋਪਰ, ਇਹ ਐਸਕੇ ਦਾ ਪਲੇਨ ਬੇਸ ਆਉਂਦਾ ਸੀ ਐਵੇਂ ਦਾ। ਹੁਣ ਇਹ ਜਿਹੜੀ ਇਹਦੇ ਉੱਪਰ ਹੀ ਪ੍ਰਿੰਟਿੰਗ ਹੋਈ ਹੋਈ ਆ। 1000 ਇਹਦੀ ਪ੍ਰਾਈਸ ਰਹੂਗੀ ਆਲ ਓਵਰ ਸੂਟ ਦੀ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਮਿਲ ਜਾਣਗੇ। ਇਹ ਲੈਮਨ ਜਿਹਾ ਕਲਰ ਹੈ ਔਰ ਇੱਕ ਹੈਗਾ ਇਹਦੇ ਵਿੱਚ ਇਹ ਲਾਈਟ ਫਰੋਜ਼ੀ ਕਲਰ। ਇਹਦੀ ਕਾਸਟ ਜਿਹੜੀ 1000 ਰਹੂਗੀ। ਅਗਰ ਤੁਸੀਂ ਆਪਣੇ ਤੋਂ ਸਟਿਚਿੰਗ ਕਰਵਾ ਕੇ ਲੈਂਦੇ ਹੋ ਤਾਂ 350 ਹੈ ਜਿਹੜੀ ਇਹਦੀ ਸਟਿਚਿੰਗ ਰਹੂਗੀ ਵਿਦ ਡਿਜ਼ਾਈਨਿੰਗ। ਅਗਰ ਤੁਸੀਂ ਸਿੰਪਲ ਪਾਈਪਿੰਗ ਲਾ ਕੇ ਸਿਲਾਈ ਕਰਵਾਉਣਾ ਤਾਂ 250 ਰਹੂਗਾ। ਠੀਕ ਹੈ ਜੀ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ 90567757686 ਦੇ ਉੱਪਰ। Thank you.